ਮੈਂ ਨਰਿੰਦਰ ਧਵਨ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪੰਜੇ ਕੇ ਉਤਾੜ, ਜਿੱਥੋਂ ਦੇ ਨਵੇਂ ਨਿਯੁਕਤ ਹੋਏ ਸਰਪੰਚ ਰਮੇਸ਼ ਕੁਮਾਰ ਸੋਨੂ ਕੰਬੋਜ ਵੱਲੋਂ ਖੇਡਾਂ ਨੂੰ ਪ੍ਰੇਰਿਤ ਕਰਨ ਲਈ, ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾਉਣ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦੁਆਰਾ ਇਸ ਦੇ ਚਲਦੇ ਹੋਏ ਬ- ਨਵੇਂ ਜਵਾਕਾਂ ਨੂੰ ਕਿੱਟਾਂ ਅਤੇ ਵਰਦੀਆਂ ਦਿੱਤੀਆਂ ਗਈਆਂ ਅਤੇ ਡਿਸਟ੍ਰਿਕਟ ਫਾਜ਼ਿਲਕਾ ਵਿੱਚ ਚੱਲਦੇ ਟੂਰਨਾਮੈਂਟ ਲਈ ਪ੍ਰੇਰਿਤ ਕੀਤਾ ਅਤੇ ਆਪ ਅੱਗੇ ਵੱਧ ਕੇ ਬੱਚਿਆਂ ਨੂੰ ਵਰਦੀਆਂ ਪਹਿਨਾ ਕੇ ਅਤੇ ਉਹਨਾਂ ਨਾਲ ਮੈਚਿੰਗ ਕਰਕੇ ਕਰਕੇ ਸਾਈਜ਼ ਮੁਤਾਬਕ ਦਿੱਤੀਆਂ ਅਤੇ ਉਹਨਾਂ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਵਧਾਉਣ ਲਈ ਕਾਫੀ ਪਿੰਡ ਦੇ ਸ- ਪਤਵੰਤੇ ਸੱਜਣਾ ਨੇ ਉਹਨਾਂ ਨੂੰ ਉਤਸ਼ਾਹ ਦਿੱਤਾ ਅਤੇ ਬੱਚਿਆਂ ਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਵਾਸਤੇ ਉਤਸ਼ਾਹਿਤ ਕੀਤਾ। ਖੇਡਾਂ ਨਾਲ ਜ਼ਿੰਦਗੀ ਵਿੱਚ ਅੱਛੀਆਂ ਨੌਕਰੀਆਂ ਪ੍ਰਾਪਤ ਕਰਕੇ ਜ਼ਿੰਦਗੀ ਵਿੱਚ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ ਲਈ ਸੰਬੋਧਿਤ ਕੀਤਾ। ਉਹਨਾਂ ਨਾਲ ਚੰਦਰ ਵਿਨਾਇਕ, ਪਰਮਜੀਤ ਵਿਨਾਇਕ, ਮਰੋਕ ਵਪਾਰ ਮੰਡਲ, ਵਕੀਲ ਭਠੇਜਾ ਪ੍ਰਧਾਨ, ਰੋਸ਼ਨ ਲਾਲ ਭਠੇਜਾ ਵਾਈਸ ਜ਼ਿਲ੍ਹਾ ਪ੍ਰਧਾਨ, ਹਰੀ ਚੰਦ ਸਾਬਕਾ ਸਰਪੰਚ ਅਤੇ ਹੋਰ ਵੀ ਬਹੁਤ ਹੀ ਪਤਵੰਤੇ ਸੱਜਣ ਮੌਜੂਦ ਸਨ। ਇਸੇ ਤਰ੍ਹਾਂ ਹੋਰ ਚੰਗੀਆਂ ਖਬਰਾਂ ਦੇ ਨਾਲ ਅਸੀਂ ਤੁਹਾਨੂੰ ਮਿਲਾਂਗੇ। ਮੈਂ ਨਰਿੰਦਰ ਧਵਨ, ਸੱਚ ਜੋ ਤੁਸੀਂ ਜਾਣਨਾ ਚਾਹੁੰਦੇ ਹੋ। N.